ਸਾਡਾ ਅੱਜ ਦਾ ਟੌਪਿਕ ਹੈ ਸੁਖਵੰਤ ਕੌਰ ਮਾਨ ਦੀ ਕਹਾਣੀ ਚੱਟੂ। ਬੱਚਿਓ, ਪਹਿਲਾਂ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਚੱਟੂ ਕੀ ਹੁੰਦਾ ਆ। ਜਿੱਦਾਂ ਅਸੀਂ ਦੁਆਬੇ ਦੇ ਵਿੱਚ ਕੀ ਬੋਲਦੇ ਆ? ਚੱਠੂ ਬੋਲਦੇ ਆ। ਮਸਾਲਾ ਮਿਰਚਾਂ ਕੁੱਟਣ ਲਈ ਪਹਿਲਾਂ ਲੱਕੜੀ ਦੇ ਚੱਟੂ ਦੀ ਵਰਤੋਂ ਕੀਤੀ ਜਾਂਦੀ ਸੀ। ਇਸ ਕਹਾਣੀ ਦੇ ਵਿੱਚ ਚੱਟੂ ਇੱਕ ਪ੍ਰਤੀਕ ਹੈ, ਸਿੰਬਲ ਹੈ। ਇਸ ਕਹਾਣੀ ਦਾ ਸੰਬੰਧ 1947 ਦੀ ਵੰਡ ਦੇ ਨਾਲ ਹੈ। ਤੇ ਇਸ ਕਹਾਣੀ ਦੇ ਵਿੱਚ ਜਿਹੜੀ ਇੱਕ ਛੋਟੀ ਕੁੜੀ ਹੈ, ਜਦੋਂ ਵੰਡ ਹੁੰਦੀ ਆ, ਉਹ ਲੜਕੀ ਆਪਣੇ ਨਾਲ ਡਿੱਗਦੀ ਢਹਿੰਦੀ ਚੱਟੂ ਜਿਹੜਾ ਆ ਚੁੱਕ ਕੇ ਲਿਆਂਦੀ ਆ। ਲੇਖਿਕਾ ਦੱਸਦੀ ਆ ਕਿ ਪਰਿਵਾਰ ਜਿਹੜਾ ਹੈ ਉੱਧਰੋਂ ਉੱਜੜ ਕੇ ਆਂਦਾ, ਛੋਟੀ ਬੱਚੀ ਦੇ ਸਮੇਤ। ਉਹਨਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਜਦੋਂ ਪਰਿਵਾਰ ਇੱਧਰਲੇ ਪੰਜਾਬ ਦੇ ਵਿੱਚ ਆਂਦਾ ਤੇ ਉਹਨਾਂ ਨੂੰ ਪਨਾਹਗੀਰ ਕਿਹਾ ਜਾਂਦਾ। ਪਨਾਹਗੀਰ, ਪਨਾਹ ਲੈਣ ਵਾਲੇ ਜਿਹੜੇ ਉੱਥੋਂ ਉੱਜੜ ਕੇ ਆਏ ਸੀ। ਪਨਾਹਗੀਰ ਸ਼ਬਦ ਜਿਹੜਾ ਬਹੁਤਾ ਵਧੀਆ ਨਹੀਂ ਸਮਝਿਆ ਜਾਂਦਾ ਸੀ। ਇੱਕ ਤਾਂ ਲੋਕ ਵੰਡ ਵੇਲੇ ਉੱਜੜ ਕੇ ਆਏ, ਦੂਸਰਾ ਉਹਨਾਂ ਨੂੰ ਪਨਾਹਗੀਰ ਸੁਣਨਾ ਪੈਂਦਾ ਸੀ। ਉਸ ਪਰਿਵਾਰ ਦੇ ਕੋਲ ਨਾ ਘਰ ਸੀ, ਨਾ ਕੋਈ ਹੋਰ ਰਹਿਣ ਸਹਿਣ ਦਾ ਸਮਾਨ ਸੀ, ਤੇ ਉਹ ਆ ਕੇ ਇੱਕ ਮੁਸਲਮਾਨਾਂ ਦਾ ਘਰ ਜਿਹੜਾ ਹੈ ਉਹਦੇ ਵਿੱਚ ਆਪਣਾ ਜੀਵਨ ਬਸਰ ਸ਼ੁਰੂ ਕਰਦੇ ਆ। ਖਲਾਰਾ ਪਿਆ ਹੁੰਦਾ, ਸਿਰਫ ਮਿਰਚਾਂ ਤੋਂ ਸਿਵਾ ਉਸ ਘਰ 'ਚ ਕੁਛ ਨਹੀਂ ਮਿਲਦਾ। ਤੇ ਇਹ ਪਰਿਵਾਰ ਪਾਕਿਸਤਾਨ ਦੇ ਵਿੱਚ ਜਦੋਂ ਸੀ ਤੇ ਉਹਨਾਂ ਕੋਲ ਬਹੁਤ ਸਾਰੀਆਂ ਜ਼ਮੀਨਾਂ, ਜਾਇਦਾਦਾਂ, ਘਰ ਜਿਹੜੇ ਸੀ ਦਾਣਿਆਂ ਨਾਲ, ਅਨਾਜ ਨਾਲ ਭਰੇ ਹੋਏ ਸੀਗੇ। ਤੇ ਇੱਥੇ ਆ ਕੇ ਉਹਨਾਂ ਨੂੰ ਸੁੱਕੀਆਂ ਰੋਟੀਆਂ ਖਾਣੀਆਂ ਪੈਂਦੀਆਂ। ਫਿਰ ਹੌਲੀ ਹੌਲੀ ਉਹ ਕੀ ਕਰਦੇ, ਗੁਆਂਢੀਆਂ ਦੇ ਘਰੋਂ ਲੱਸੀ ਦਾ ਡੋਲੂ ਮੰਗ ਲਿਆਉਂਦੇ ਆ। ਜਿਹੜੀਆਂ ਮਿਰਚਾਂ ਹੁੰਦੀਆਂ ਡਿੱਗੀਆਂ ਹੋਈਆਂ ਕੋਠੜੀ ਦੇ ਵਿੱਚ ਜਾਂ ਦਲਾਨ ਦੇ ਵਿੱਚ, ਉਹਨਾਂ ਨੂੰ ਚੱਕ ਕੇ ਉਹ ਮਿਰਚਾਂ ਰਗੜ ਲੈਂਦੇ ਆ, ਨਾਲ ਲਸਣ ਜਿਹੜਾ ਆ ਉਹਨੂੰ ਰਗੜ ਲੈਂਦੇ ਆ ਤੇ ਕਹਿੰਦੇ ਲਸਣ ਪੁਲਾਓ ਬਣਾ ਲਿਆ। ਤੇ ਹੌਲੀ ਹੌਲੀ ਉਹਨਾਂ ਦੀ ਹਾਲਤ ਜਿਹੜੀ ਆ ਪਰਿਵਾਰ ਦੀ ਸੁਧਰਦੀ ਜਾਂਦੀ ਆ ਤੇ ਘਰ ਦੇ ਵਿੱਚ ਲਵੇਰੀ ਆ ਜਾਂਦੀ ਆ। ਲਵੇਰੀ ਪਸ਼ੂਆਂ ਤੋਂ ਭਾਵ ਆ। ਤੇ ਫਿਰ ਕੀ ਆ, ਜਿਹੜਾ ਆ ਦੁੱਧ ਆਉਣਾ ਸ਼ੁਰੂ ਹੋ ਜਾਂਦਾ ਆ, ਘਿਓ ਆਉਣਾ ਸ਼ੁਰੂ ਹੋ ਜਾਂਦਾ, ਜਦ ਕਿ ਪਰਿਵਾਰ ਨੇ ਕਦੇ ਬਣਾਉਟੀ ਘੇ, ਡਾਲਡਾ ਜਿਹੜਾ ਆ ਉਹਨੂੰ ਕਦੇ ਨਹੀਂ ਵਰਤਿਆ ਸੀ। ਪਹਿਲਾਂ ਉਹਨਾਂ ਨੂੰ ਡਾਲਡਾ ਘੇ ਵਰਤਣਾ ਪੈਂਦਾ ਆ। ਤੇ ਇੱਕ ਪਾਸੇ ਦੇਖੋ ਰੱਜਿਆ ਪੁੱਜਿਆ ਪਰਿਵਾਰ ਸੀ, ਇੱਕ ਪਾਸੇ ਉਹਨਾਂ ਨੂੰ ਇੱਦਾਂ ਦੇ ਹਾਲਾਤਾਂ 'ਚ ਗੁਜ਼ਰਨਾ ਪੈਂਦਾ ਕਿ ਸੁੱਕੀਆਂ ਰੋਟੀਆਂ ਜਿਹੜੀਆਂ ਖਾਣੀਆਂ ਪੈਂਦੀਆਂ ਨੇ।
ਤੇ ਲੜਕੀ ਦੇ ਦਾਦਾ ਜੀ ਕੀ ਕਰਦੇ ਨੇ? ਜ਼ਮੀਨ ਜਿਹੜੀ ਆ ਉਹ ਲੈ ਲੈਂਦੇ ਆ, ਆੜ੍ਹਤ ਦਾ ਕੰਮ ਕਰਨ ਲੱਗ ਪੈਂਦੇ ਆ, ਉੱਧਰੋਂ ਪੈਸੇ ਆਉਣ ਲੱਗ ਪੈਂਦੇ ਆ। ਘਰ ਦੀਆਂ ਔਰਤਾਂ ਕੀ ਕਰਦੀਆਂ ਨੇ? ਕਿਸੇ ਦੀਆਂ ਚੂੜੀਆਂ, ਕਿਸੇ ਦੇ ਹਾਰ, ਜੋ ਵੀ ਘਰ ਦੇ ਵਿੱਚ ਸੀਗਾ, ਚਾਹੇ ਉਹ ਸਟੱਡ ਸੀਗੇ, ਸਟੱਡ ਹੁੰਦੇ ਬਟਨ ਜਿਹੜੇ ਲਗਾਉਂਦੇ ਆ, ਉਹ ਸਾਰਾ ਜਿੰਨਾ ਵੀ ਸੋਨਾ ਸੀ ਸਾਰਾ ਕੀ ਕਰਦੇ ਨੇ, ਸਾਰਾ ਪਰਿਵਾਰ ਦੇ ਕੇ ਆਪਣਾ ਕੰਮ ਜਿਹੜਾ ਉਹਨੂੰ ਸ਼ੁਰੂ ਕਰਦੇ ਆ। ਤੇ ਹੌਲੀ ਹੌਲੀ ਜਿਹੜੀ ਗੱਡੀ ਆ ਉਹ ਲੀਹ ਤੇ ਆਉਣ ਲੱਗ ਪੈਂਦੀ ਆ। ਤੇ ਜਦੋਂ ਉਹ ਕੈਂਪ ਦੇ ਵਿੱਚ ਆ ਕੇ ਰੁਕਦੇ ਆ ਤੇ ਉਹਨਾਂ ਦਾ ਇੱਕ ਬੱਚਾ ਸਕੂਲ ਜਾਂਦਾ, ਉਹਨੂੰ ਇੱਕ ਕੋਟ ਮਿਲਿਆ ਹੁੰਦਾ ਆ। ਉਹ ਬੱਚਾ ਸਕੂਲ ਜਿਹੜਾ ਆ ਕੋਟ ਪਾ ਕੇ ਜਾਂਦਾ ਆ ਤੇ ਜਦੋਂ ਬਾਕੀ ਪਰਿਵਾਰ ਨੂੰ ਵੀ ਜ਼ਰੂਰਤ ਹੁੰਦੀ, ਉਸ ਇੱਕ ਕੋਟ ਨਾਲ ਹੀ ਬਾਕੀ ਜਿਹੜੇ ਘਰ ਦੇ ਮੇਲ ਮੈਂਬਰ ਆ, ਮਰਦ ਮੈਂਬਰ ਨੇ, ਉਹ ਵੀ ਉਸੇ ਕੋਟ ਨਾਲ ਗੁਜ਼ਾਰਾ ਕਰਦੇ ਆ। ਉਹਨਾਂ ਕੋਲ ਕੁਛ ਨਹੀਂ ਸੀ, ਖਾਲੀ ਹੱਥ ਆਏ ਸੀਗੇ। ਤੇ ਇੱਕ ਜਿਹੜਾ ਪੁਰਾਣਾ ਘਰ, ਉਹਨੂੰ ਹੌਲੀ ਹੌਲੀ ਉਹ ਝਾੜੂ ਲਿਆਉਂਦੇ ਆ, ਵੋਕਰ ਲਿਆਉਂਦੇ ਆ, ਉਹਦੇ ਨਾਲ ਉਹਦੀ ਸਫਾਈ ਕਰਦੇ ਆ ਤੇ ਪਸ਼ੂ ਆਉਣ ਦੇ ਨਾਲ ਘਰ ਦੇ ਵਿੱਚ ਚਾਹ ਵਗੈਰਾ ਬਣਨ ਲੱਗ ਪੈਂਦੀ ਆ, ਖੇਤੀਬਾੜੀ ਕਰਨ ਲੱਗ ਪੈਂਦੇ ਆ, ਸਬਜ਼ੀਆਂ ਬੀਜਣ ਲੱਗ ਪੈਂਦੇ ਆ। ਉਹ ਸਬਜ਼ੀਆਂ ਜਿਹੜੀਆਂ ਆ, ਉਹਨਾਂ ਦੇ ਪੈਸੇ ਜਿਹੜੇ ਆ ਵੱਟਦੇ ਆ ਤੇ ਉਹ ਪੈਸਿਆਂ ਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ ਆ, ਆੜ੍ਹਤ ਦੇ ਨਾਲ ਗੁਜ਼ਾਰਾ ਚੱਲਦਾ। ਫਿਰ ਲੇਖਿਕਾ ਦੱਸਦੀ ਆ, ਅਖੀਰ ਦੇ ਵਿੱਚ ਘਰ ਦੇ ਵਿੱਚ ਇੱਕ ਵਿਆਹ ਹੁੰਦਾ ਆ, ਸਾਰੇ ਜਣੇ ਇਕੱਠੇ ਹੋਏ ਹੁੰਦੇ ਆ ਤੇ ਉਹ ਜਿਹੜਾ ਚੱਟੂ ਲਿਆਂਦਾ ਸੀਗਾ ਤੇ ਉਹਨੂੰ ਕੀ ਕਰਦੇ, ਉਹ ਪਾੜ ਦਿੰਦੇ ਆ। ਜਦੋਂ ਉਹਨੂੰ ਕੁਹਾੜੀ ਨਾਲ ਪਾੜਦੇ ਆ, ਕੁਹਾੜੀ ਨਾਲ ਉਹਦੀਆਂ ਟੁਕੜੇ ਕਰਦੇ ਆ ਤੇ ਸਾਰਾ ਟੱਬਰ ਹੱਸਦਾ ਆ। ਸੁਖਵੰਤ ਕੌਰ ਮਾਨ ਨੇ ਸਾਨੂੰ ਇਸ ਕਹਾਣੀ ਵਿੱਚ ਦੱਸਿਆ ਕਿ ਜਦੋਂ 1947 ਦੀ ਵੰਡ ਹੋਈ, ਉਸ ਵੇਲੇ ਲੋਕਾਂ ਦਾ ਪੂਰਾ ਜੀਵਨ ਜਿਹੜਾ ਸੀ ਤਹਿਸ ਨਹਿਸ ਹੋ ਗਿਆ। ਇਸ ਪਰਿਵਾਰ ਦੇ ਜੀਵਨ ਰਾਹੀਂ ਲੇਖਿਕਾ ਨੇ ਦੱਸਿਆ ਕਿ ਪੰਜਾਬੀਆਂ ਨੇ ਮੁੜ ਤੋਂ ਆਪਣਾ ਜੀਵਨ ਜਿਹੜਾ ਕਿਵੇਂ ਸੈੱਟ ਕੀਤਾ, ਜ਼ੀਰੋ ਤੋਂ ਫਿਰ ਆਪਣੇ ਆਪ ਨੂੰ ਸਟਾਰਟ ਕੀਤਾ। ਇਹ ਸਿਰਫ ਇੱਕ ਪਰਿਵਾਰ ਦੀ ਕਹਾਣੀ ਨਹੀਂ, ਇਹ ਉਹਨਾਂ ਸਾਰੇ ਪਰਿਵਾਰਾਂ ਦੀ ਕਹਾਣੀ ਆ ਜਿਹੜੀ ਵੰਡ ਵੇਲੇ ਉੱਜੜ ਕੇ ਚਾਹੇ ਇਸ ਪਾਸੇ ਆਏ, ਚਾਹੇ ਪਾਕਿਸਤਾਨ ਵਾਲੇ ਪਾਸੇ ਗਏ। ਤੇ ਇਸੇ ਤਰ੍ਹਾਂ ਪਰਿਵਾਰਾਂ ਦੇ ਪਰਿਵਾਰ ਜਿਹੜੇ ਨੇ ਉਹ ਮਾਰੇ ਗਏ। ਇਸ ਕਹਾਣੀ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਫੁੱਫੜ ਜਿਹੜਾ ਹੈ ਉਹ ਮਾਰਿਆ ਜਾਂਦਾ ਆ ਤੇ ਭੂਆ ਉਹਦੇ ਵਿਯੋਗ ਦੇ ਵਿੱਚ ਦੁਖੀ ਰਹਿੰਦੀ ਆ। ਜਿਨ੍ਹਾਂ ਔਰਤਾਂ ਨੇ ਕਦੇ ਕੋਈ ਕੰਮ ਨਹੀਂ ਕੀਤਾ ਸੀ, ਉਹਨਾਂ ਨੂੰ ਹੁਣ ਇੱਥੇ ਸਾਰੇ ਕੰਮ ਹੱਥੀਂ ਕਰਨੇ ਪੈਂਦੇ ਆ।
ਤੇ ਇਸ ਕਹਾਣੀ ਰਾਹੀਂ ਅਸੀਂ 47 ਦੀ ਵੰਡ ਨੂੰ ਸਮਝਦੇ ਆ, ਲੋਕਾਂ ਦੇ ਜੀਵਨ ਨੂੰ ਸਮਝਿਆ ਤੇ ਨਾਲ ਹੀ ਸਾਨੂੰ ਪਤਾ ਲੱਗਦਾ ਕਿ ਉਸ ਵੇਲੇ 10 ਲੱਖ ਜਿਹੜਾ ਵਿਅਕਤੀ ਮਾਰਿਆ ਗਿਆ। ਟ੍ਰੇਨਾਂ ਭਰ ਭਰ ਕੇ ਇਧਰੋਂ ਮਰਿਆਂ ਦੀਆਂ ਗਈਆਂ, ਉਧਰੋਂ ਮਰਿਆਂ ਦੀਆਂ ਲਾਸ਼ਾਂ ਜਿਹੜੀਆਂ ਆਈਆਂ। ਸੁਖਵੰਤ ਕੌਰ ਮਾਨ ਜਿਹੜੀ ਇੱਕ ਸਾਡੀ ਸ਼ੁਰੂਆਤੀ ਦੌਰ ਦੀ ਕਹਾਣੀਕਾਰ ਹੈ, ਉਹਨੇ ਕਿਸਾਨੀ ਨਾਲ, 47 ਦੀ ਵੰਡ ਨਾਲ ਜਿਹੜੀਆਂ ਕਹਾਣੀਆਂ ਲਿਖੀਆਂ। ਸੋ ਸਾਨੂੰ ਇਸ ਕਹਾਣੀ ਦਾ ਜਿਹੜਾ ਵਿਸ਼ਾ ਮੁੱਖ ਰੂਪ ਦੇ ਵਿੱਚ ਉੱਭਰ ਕੇ ਸਾਡੇ ਸਾਹਮਣੇ ਆਂਦਾ, ਉਹ 1947 ਦੇ ਲੋਕਾਂ ਦੇ ਉਜਾੜੇ ਦਾ ਦਰਦ ਤੇ ਉਹਨਾਂ ਨੇ ਆਪਣੇ ਆਪ ਨੂੰ ਮੁੜ ਜਿਹੜਾ ਹੈ ਜੀਵਨ ਨੂੰ ਕਿਵੇਂ ਲੀਹ ਤੇ ਲੈ ਕੇ ਆਂਦਾ। ਔਰ ਪੰਜਾਬੀਆਂ ਨੂੰ ਤੁਹਾਨੂੰ ਪਤਾ ਹਮੇਸ਼ਾ ਜਿਹੜੀਆਂ ਮੁਸੀਬਤਾਂ ਰਹੀਆਂ ਨੇ, ਇਹ ਇੱਕ ਬਹੁਤ ਵੱਡਾ ਸਾਡੇ ਤੇ 47 ਦਾ ਜਿਹੜਾ ਜ਼ਖਮ ਹੈ, ਉਸੇ ਜ਼ਖਮ ਨੂੰ ਲੇਖਕਾ ਨੇ, ਸੁਖਵੰਤ ਕੌਰ ਮਾਨ ਨੇ ਇਸ ਕਹਾਣੀ ਵਿੱਚ ਪੇਸ਼ ਕੀਤਾ।